ਮੈਂ ਨਹੀਂ ਸਮਝਦਾ ਵੀ ਕਿਸਾਨ ਭਰਾ ਜਿਹੜੇ ਇਸ ਗੱਲ ਵਾਸਤੇ ਉਹਨਾਂ ਦਾ ਕੋਈ ਇਰਾਦਾ ਹੈ ਵੀ ਲੋਕਾਂ ਨੂੰ ਤੰਗ ਕਰੀਏ, ਪਰ ਐਂਡ ਰਿਜ਼ਲਟ ਕੀ ਹੋ ਰਿਹਾ ਹੈ? ਲੋਕ ਪਰੇਸ਼ਾਨ ਹੋ ਰਹੇ ਹੈ। ਇਸ ਕਰਕੇ ਆ ਜ਼ਿੰਮੇਵਾਰੀ ਕਿਹਦੀ ਹੈ? ਆ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਦੀ ਹੈ। ਬਥੇਰੀ ਮੁੱਖ ਮੰਤਰੀ ਸਾਹਿਬ ਨੇ ਜ਼ਿੰਮੇਵਾਰੀ ਕੇਜਰੀਵਾਲ ਸਾਹਿਬ ਤਾਂ ਨਿਭਾਤੀ। ਹੁਣ ਐਡਾ ਪਿਆਰ ਵੀ ਨਾ ਦਰਸਾਓ ਵੀ ਜਿਹੜਾ ਤੁਸੀਂ ਰੋਜ਼ ਹੀ ਜਾ ਕੇ ਉੱਥੇ ਤਿਹਾੜ ਜੇਲ੍ਹ, ਤਿਹਾੜ ਜੇਲ੍ਹ ਜਾਣ ਵਾਲੇ ਤਾਂ ਜਾਣਗੇ, ਤੇ ਹੋ ਸਕਦਾ ਇੱਥੇ ਬੁੜੈਲ ਜੇਲ੍ਹ ਦਾ ਵੀ ਨੰਬਰ ਆ ਜਾਏ, ਕਿਤੇ ਹੋਰਾਂ 'ਚ ਵੀ ਕਿਹਨੂੰ ਕਿਹਨੂੰ ਜਾ ਕੇ ਮਿਲੋਗੇ ਤੁਸੀਂ? ਕਿਉਂਕਿ ਆ ਜਿਹੜਾ ਸ਼ਰਾਬ ਘੋਟਾਲਾ ਹੈ, ਬਹੁਤ ਡੂੰਘਾਈ 'ਚ ਇਹਦੀ ਜਾਂਚ ਹੋਊਗੀ ਸਾਹਿਬ, ਖਹਿੜਾ ਛੁੱਟਣਾ ਨਹੀਂ। ਉਹ ਤਾਂ ਇਕੱਲੇ ਦਿੱਲੀ ਦੇ ਹੈ, ਇਹਦੀ ਆਂਚ ਪੰਜਾਬ 'ਚ ਵੀ, ਬਾਰ-ਬਾਰ ਮੈਂ ਕਿਹਾ, ਇੱਥੇ ਵੀ ਆਊਗੀ। ਪੰਜਾਬ ਦਾ ਪੈਸਾ ਜਿਹੜਾ ਇਸ ਪਾਸੇ ਲੱਗਿਆ ਹੈ, ਲੋਕਾਂ ਨੂੰ ਲੁੱਟਿਆ ਹੈ, ਉਹਦੀ ਵੀ ਸਾਰੀ ਕਾਰਵਾਈ ਹੋਊਗੀ। ਪਰ ਫੌਰੀ ਤੌਰ ਤੇ ਐਜ਼ ਅ ਐਡਮਿਨਿਸਟ੍ਰੇਟਿਵ ਹੈੱਡ, ਚਾਹੇ ਕੋਡ ਆਫ ਕੰਡਕਟ ਲੱਗਿਆ, you are the Chief Minister of Punjab, ਤੇ ਉਸ ਜ਼ਿੰਮੇਵਾਰੀ ਨੂੰ ਸਮਝ ਕੇ ਪਹਿਲੇ ਉਸ ਪਾਸੇ ਕਰੋ। ਸਾਡਾ ਜਿਹੜਾ ਵਿਰੋਧ ਕਰ ਰਿਹਾ ਹੈ, welcome. ਅੱਜ ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਪ੍ਰਦਰਸ਼ਨ ਹੈ ਬੜਾ ਪੀਸਫੁਲ ਰਹੂਗਾ। ਇਸ ਗੱਲ ਦਾ ਮੈਂ ਸਮਝਦਾ ਵੀ ਕਿਸਾਨਾਂ ਦਾ ਜਿਹੜਾ ਮਸਲਾ ਹੈ, ਸਾਰੀ ਦੁਨੀਆ ਉਸ ਤੋਂ ਉਹਨਾਂ ਦੇ ਨਾਲ ਸਹਾਨੁਭੂਤੀ ਰੱਖਦੀ ਹੈ, ਪਰ ਅਨਨੈਸੈਸਰੀ ਕੋਈ ਕਿਸ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਉਹਨੂੰ ਸਾਹਮਣੇ ਰੱਖ ਕੇ ਜਿਹੜਾ ਫੈਸਲਾ ਲਿਆ, ਉਹਦੀ ਅਸੀਂ ਸ਼ਲਾਘਾ ਕਰਦੇ ਹਾਂ। ਤੇ ਮੈਂ ਸਮਝਦਾ ਵੀ ਇਸ ਮਸਲੇ ਦਾ, ਕਿਸਾਨੀ ਮਸਲੇ ਦਾ ਗੱਲਬਾਤ ਨਾਲ ਕੋਈ ਹੱਲ ਨਿਕਲੂਗਾ, ਪਰ ਪਹਿਲਾ ਕਦਮ ਕਿਉਂਕਿ ਪੰਜਾਬ ਦੀ ਇਸ ਧਰਤੀ ਤੇ ਬੈਠੇ ਹੈ, ਉਹ ਜ਼ਿੰਮੇਵਾਰੀ ਮੁੱਖ ਮੰਤਰੀ ਸਾਹਿਬ ਦੀ ਬਣਦੀ ਹੈ। ਪਹਿਲਾਂ ਵੀ ਇਹਨਾਂ ਨੇ ਵਕੀਲ ਦਾ ਰੋਲ ਨਿਭਾਇਆ ਸੀਗਾ, ਤੇ ਹੁਣ ਕੀ ਵਕਾਲਤਨਾਮਾ ਪਾੜਤਾ ਕਿਸਾਨਾਂ ਨੇ ਤੁਹਾਡਾ? ਕੀ ਵਜ੍ਹਾ ਵੀ ਜਾ ਕੇ ਗੱਲ ਨਹੀਂ ਕਰ ਰਹੇ ਤੁਸੀਂ? ਜਾ ਕੇ ਗੱਲ ਕਰੋ, ਇਸ ਮਸਲੇ ਨੂੰ ਸੁਲਝਾਓ ਤਾਂ ਕਿ ਕਿਸਾਨ ਵੀ ਆਪਣੇ ਜਾ ਕੇ ਫਸਲਾਂ ਸਾਂਭਣ। ਹਾੜੀ ਦਾ ਟਾਈਮ ਹੈ, ਹੋਰ ਆਖਰੀ ਹੁਣ ਜਿਹੜਾ ਹੈ, ਬੱਦਲ ਬੁੱਦਲ ਸਾਰੇ ਹੈ, ਜਾ ਕੇ ਇਹਨਾਂ ਨੂੰ ਆਪਣੀ ਫਸਲ ਸਾਂਭਣ ਦਿਓ ਤੇ ਲੋਕਾਂ ਨੂੰ ਵੀ ਇਹਦਾ ਫਾਇਦਾ ਮਿਲੇ। ਇਹਦੇ ਵਾਸਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀ। Thank you.
ਧੰਨਵਾਦ ਜੀ ਬਹੁਤ, thank you.